ਕਿੰਨਾ ਕੁ ਗੋਲਡ ਹੈਗਾ ਜੀ?
ਹੋਏਗਾ ਵੀਹ ਬਾਈ ਲੱਖ ਦਾ।
ਵੀਹ ਬਾਈ ਲੱਖ ਦਾ। ਕੀ ਕੀ ਲੈ ਗਏ ਆ, ਕੋਈ ਪਤਾ ਲੱਗਾ?
ਚਾਰ ਸੈੱਟ ਹੈ, ਚਾਰ ਚੈਨਾਂ ਹੈ, ਦੋ ਕੜੇ ਹੈ, ਅਠਾਈ ਮੁੰਦਰੀਆਂ ਹੈ, ਵਿੱਚ ਬੱਚਿਆਂ ਦਾ ਗੋਲਡ ਵੀ ਹੈਗਾ।
ਅੱਛਾ ਜੀ। ਅੱਛਾ ਅੱਛਾ।
ਚੈਨਾਂ ਚੁੰਨਾ ਬੱਚਿਆਂ ਦੀਆਂ ਵੀ ਹੈਗੀਆਂ।
ਮਤਲਬ ਵੀਹ ਬਾਈ ਲੱਖ ਦਾ ਸੋਨਾ
ਹਾਂਜੀ, ਆਰਾਮ ਨਾਲ ਦੋ ਲੱਖ ਕੈਸ਼ ਸੀਗਾ, ਹਜ਼ਾਰ ਰੁਪਏ ਅਲੱਗ ਸੀ।
ਅੱਛਾ ਜੀ।
ਉਹ ਚਾਰ ਪੰਜ ਥਾਂ ਉਹਨਾਂ ਨੇ ਹਰ ਇੱਕ ਜਗ੍ਹਾ ਤੋਂ ਤਿੰਨ ਚਾਰ ਥਾਂ ਚੀਜ਼ ਪਈ ਸੀ, ਚਾਰਾਂ ਚਾਰਾਂ ਪੰਜਾਂ ਪੰਜਾਂ ਥਾਂ ਤੋਂ ਹਰ ਇੱਕ ਚੀਜ਼ ਕੱਢ ਕੇ ਅੰਦਰ ਸਮੈਕ ਪੀਤੀ ਹੋਈ ਹੈ, ਪੰਨੇ ਪਏ ਆ, ਸਾਰਾ ਪਿਆ ਹੈਗਾ।
ਅੱਛਾ, ਕੋਈ
ਉਵੇਂ ਚੀਜ਼ ਰੱਖ ਕੇ ਗਏ, ਜਿਵੇਂ ਕੱਢੀ ਆ ਉਵੇਂ ਦੁਬਾਰਾ ਉਵੇਂ ਵਾਪਸ ਰੱਖ ਕੇ ਗਏ ਆ ਸਾਰਾ ਕੁਝ।
ਅੱਛਾ ਅੱਛਾ। ਪੁਲਿਸ ਨੂੰ ਸੂਚਨਾ ਦਿੱਤੀ ਹੈ?
ਕੀਤਾ ਜੀ ਸੂਚਿਤ।
ਅੱਛਾ ਅੱਛਾ, ਠੀਕ ਹੈ। ਅੱਛਾ।
ਹੁਣ ਇੱਧਰੋਂ ਅਸੀਂ ਬਾਹਰੋਂ ਚੈੱਕ ਵੀ ਕੀਤਾ ਹੈ ਤੇ ਜਾਲੀ ਤਾਂ ਲੱਗੀ ਵਿੱਚੋਂ, ਅਹ, ਪੇਚ ਤਾਂ ਵਿੱਚੋਂ ਇੱਕ ਦੋ ਚਾਰ ਲੱਥੇ ਨੇ, ਪਰ ਆਹ ਜਾਲੀ ਜਾਲ ਵਿੱਚ ਲੱਗਾ ਹੈ। ਉਹਨੇ ਸਮਝ ਲੱਗੀ ਇੱਧਰੋਂ ਅੰਦਰ ਅੰਦਰੋਂ ਕਿਹੜੇ ਪਾਸੋਂ ਬੰਦਾ ਵੜਿਆ ਅੰਦਰ ਜੀ, ਇਹ ਨਹੀਂ ਸਮਝ ਲੱਗੀ ਅਜੇ ਤੱਕ। ਅਸੀਂ ਫਿਰ ਪਿੱਛੇ ਹਿਸਾਬ ਲਾਈ ਨੇ ਵੀ ਉੱਧਰੋਂ ਨਾ ਵੜਿਆ ਹੋਵੇ ਕਿਤੇ ਜੀ।
ਜੇ ਉੱਤੋਂ ਆਇਆ ਹੋਵੇ ਕੋਈ ਪਤਾ?
ਉੱਤੇ ਨਹੀਂ, ਇੱਕੋ ਬਾਰੀ ਹੈਗੀ, ਤੁਹਾਨੂੰ ਦਿਖਾਉਂਦੇ ਆ ਜੀ।
ਕਿੰਨਾ ਕੁ ਸਮਾਨ ਖਿਲ ਰਿਹਾ ਹੈ ਕੋਈ?
ਸਮਾਨ ਤਾਂ ਜੀ ਉਹ ਸਾਰਾ ਹੀ ਤੁਸੀਂ ਭਾਵੇਂ ਮੌਕੇ ਹੀ ਵੇਖ ਲਿਓ ਭਾਵੇਂ ਜੀ।
ਅੱਛਾ ਅੱਛਾ।
ਨਹੀਂ, ਤੁਸੀਂ ਗਏ ਕਿੱਥੇ ਹੋਏ ਸੀਗੇ ਜੀ?
ਅਸੀਂ ਮੋਢੀ ਖੜੇ ਗਏ ਸੀ ਭਾਵੇਂ ਜੀ, ਮੇਰੇ ਸਹੁਰਿਆਂ ਦੇ ਜੀ।
ਕਦੋਂ ਗਏ ਸੀਗੇ?
ਸ਼ੁੱਕਰਵਾਰ ਨੂੰ ਜੀ।
ਤੇ ਇਹ ਦੋ ਤਿੰਨ ਦਿਨ, ਚਾਰ ਦਿਨਾਂ ਤੋਂ ਉੱਥੇ ਹੀ ਸੀਗੇ?
ਉਹ ਤਿੰਨ ਦਿਨ ਉੱਥੇ ਹੀ ਸੀ ਜੀ ਅਸੀਂ।
ਘਰ ਸਾਰਾ ਲੋਕ ਸੀਗਾ?
ਘਰ ਲੋਕ ਸੀ ਸਾਰਾ।
ਤੇ ਉੱਤੇ ਕੋਈ ਕਿਰਾਏਦਾਰਾਂ ਨੂੰ ਕੋਈ ਪਤਾ ਨਹੀਂ ਲੱਗਿਆ?
ਉੱਪਰ ਬੈਠੇ ਆ, ਉਹਨਾਂ ਨੂੰ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਹੈਗਾ ਉੱਪਰ ਸਾਰਾ।
ਕੋਈ ਪਤਾ ਨਹੀਂ ਲੱਗਿਆ।
ਹਾਂਜੀ।
ਅੱਛਾ ਅੱਛਾ, ਚਲੋ।
ਚਲ ਬਾਕੀ ਸਥਿਤੀ ਤੁਸੀਂ ਵਿਖਾ ਦਿਓ ਘਰ ਦੀ ਕੀ ਹੈਗੀ ਕੀ ਨਹੀਂ।
ਹਾਂ, ਆਈ ਜਨਾਬ, ਦੱਸ ਹੀ ਦਿਓ।
ਰੇਕੀ ਹੁੰਦੀ ਹੈ, ਬਗੈਰ ਰੇਕੀ ਤੋਂ ਕੰਮ ਨਹੀਂ ਹੋ ਸਕਦਾ, ਪਰ ਹੋਇਆ ਤਾਂ ਬਹੁਤ ਮਾੜਾ ਹੋਇਆ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਕਿ ਇਹ ਜਿਹੜੇ ਜਿੰਨੇ ਵੀ ਇਹ ਨਸ਼ੇ ਨਸ਼ਾ ਕਰਦੇ ਆ, ਇਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਤਾਂ ਦੇਖੋ, ਜੇ ਪ੍ਰਸ਼ਾਸਨ ਉਹਨਾਂ ਨੂੰ ਫੜੇ ਜਾਂ ਕੋਈ ਕਾਬੂ ਆ ਰਿਹਾ ਚੋਰ, ਤਾਂ ਉਹਨਾਂ ਤੋਂ ਜੋ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ।
ਪਰ ਸਾਡੇ ਸਰ ਇੱਕ ਬੇਨਤੀ ਹੋਰ ਹੈ ਨਾ ਆਪਣੇ ਅ, ਨਿਤਿਨ ਜੀ, ਕਿ ਜੋ ਪਿਛਲਾ ਸਾਡਾ ਏਰੀਆ ਨਾ, ਜੇ ਤੁਹਾਨੂੰ ਟਾਈਮ ਪੰਜ ਮਿੰਟ ਹੋਣੇ, ਮੈਂ ਤੁਹਾਨੂੰ ਲੈ ਕੇ ਚੱਲਾਂ, ਉੱਥੇ ਦਿਖਾਵਾਂ, ਸਬੂਤ ਦਊਂਗਾ ਮੈਂ ਤੁਹਾਨੂੰ ਇਸ ਟਾਈਮ ਉੱਥੇ ਕੀ ਕੀ ਹੋ ਰਿਹਾ।
ਤੁਹਾਡੇ ਏਰੀਆ 'ਚ ਪਹਿਲਾਂ ਵੀ ਚੋਰੀ ਹੋਈ ਹੈ?
ਪਹਿਲਾਂ ਇਹ ਨਹੀਂ ਚੋਰੀ, ਇਹ ਸੱਤਵੀਂ ਚੋਰੀ ਹੈ ਜੀ।
ਠੀਕ ਹੈ।
ਇਸ ਤੋਂ ਪਹਿਲਾਂ ਤੁਹਾਨੂੰ ਪਤਾ, ਤੁਹਾਨੂੰ ਮੈਨੂੰ ਦਿਖਾਈ ਸੀ, ਤਿੰਨ ਲੱਖ ਦੀ ਇੱਕ ਚੋਰੀ ਸੀ, ਪੰਜਾਹ ਹਜ਼ਾਰ ਦੀ ਇੱਕ ਚੋਰੀ, ਸੱਤਰ ਹਜ਼ਾਰ ਦੀ ਇੱਕ ਚੋਰੀ ਹੋਈ, ਇਹ ਤੀਜੀ ਛੇ ਸੱਤਵੀਂ ਚੋਰੀ ਹੈ ਸਰ।
ਠੀਕ ਹੈ ਜੀ।
ਇਹ ਦਿਨ 'ਚ ਟਾਰਗੇਟ ਕਰਦੇ ਆ ਜਾਂ ਰਾਤ ਨੂੰ ਟਾਰਗੇਟ ਕਰਦੇ ਆ?
ਇਹਨਾਂ ਦਾ ਮੇਨ ਦਿਨ ਤੇ ਰਾਤ ਦਾ ਇਹਨਾਂ ਦਾ ਮਕਸਦ ਇਹ ਹੁੰਦਾ, ਜਿਸ ਟਾਈਮ ਇਹਨਾਂ ਦਾ ਖਾਲੀ ਮਤਲਬ ਇਹਨਾਂ ਨੂੰ ਮਿਲ ਜੇ, ਇਹਨਾਂ ਨੂੰ ਪਤਾ ਇਸ ਘਰੇ 'ਚ ਕੋਈ ਨਹੀਂ ਹੈ, ਉਹ ਦਿਨ ਹੋਵੇ ਰਾਤ ਹੋਵੇ।
ਜਦੋਂ ਮੌਕਾ ਲੱਗ ਗਿਆ, ਉਦੋਂ ਹੀ ਚੌਕਾ ਮਾਰ।
ਤਿੰਨ ਚੋਰੀਆਂ ਸਾਡੇ ਦਿਨੇ ਹੋਈਆਂ ਇੱਥੇ ਅੱਜ ਤੋਂ ਪਹਿਲਾਂ, ਰੇਕੀ ਦੀ ਚੋਰੀਆਂ ਹੁੰਦੀਆਂ ਨੇ।
ਠੀਕ ਹੈ। ਠੀਕ ਹੈ, ਧੰਨਵਾਦ।